ਫਿਰੋਜ਼ਪੁਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੇ ਬੇਟੇ ਤੇ ਘਟੀਆ ਕਰਤੂਤ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਨੇ ਇੱਕ ਮਹਿਲਾ ਨੂੰ ਨੰਗਨ ਕਰਕੇ ਕੁੱਟਮਾਰ ਕੀਤੀ ਤੇ ਫਿਰ ਉਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਦੱਸਦੇ ਕਿ ਪੀੜਤ ਪਰਿਵਾਰ ਦੇ ਇਲਜ਼ਾਮ ਹਨ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਵੀ ਸੁਣਵਾਈ ਹੁਣ ਨਹੀਂ ਕੀਤੀ ਜਾ ਰਹੀ। ਅਜਿਹੇ 'ਚ ਉਹਨਾਂ ਨੇ ਪੱਤਰਕਾਰ ਵਾਰਤਾ ਕਰਕੇ ਇਨਸਾਫ ਦੀ ਗੁਹਾਰ ਲਗਾਈ ਹੈ। ਪੀੜਤਾਂ ਮੁਤਾਬਕ ਉਹਨਾਂ ਦਾ ਬਾਲਗ ਲੜਕਾ ਕਿਸੇ ਲੜਕੀ ਨੂੰ ਪਿਆਰ ਕਰਦਾ ਸੀ ਅਤੇ ਦੋਵੇਂ ਘਰੋਂ ਭੱਜੇ ਹੋਏ ਸਨ। ਇਸ ਗੱਲ ਨੂੰ ਲੈ ਕੇ ਬੀਤੇ ਦਿਨੇ ਪੁਲਿਸ ਮੁਲਾਜ਼ਮ ਬਖਸ਼ੀਸ਼ ਸਿੰਘ ਦੇ ਬੇਟੇ ਅਮਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਪਹਿਲਾਂ ਉਹਨਾਂ ਦੇ ਘਰ ਦੀ ਭੰਨਤੋੜ ਕੀਤੀ ਤੇ ਬਾਅਦ ਦੇ ਵਿੱਚ ਉਹਨਾਂ ਦੋਵੇਂ ਜੀਆਂ ਨੂੰ ਚੁੱਕ ਕੇ ਕਿਤੇ ਅਣਜਾਣ ਜਗ੍ਹਾ ਉੱਤੇ ਲੈ ਗਏ, ਜਿੱਥੇ ਉਹਨਾਂ ਦੇ ਨਾਲ ਜਾਨਵਰਾਂ ਵਰਗਾ ਵਿਵਹਾਰ ਕੀਤਾ ਗਿਆ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਔਰਤ ਨੂੰ ਨੰਗਨ ਕਰਕੇ ਉਸ ਦੀ ਕੁੱਟਮਾਰ ਕਰਦਿਆਂ ਦੀ ਵੀਡੀਓ ਬਣਾਈ ਜਾਂਦੀ ਹੈ ਤੇ ਲਾਈਵ ਹੋ ਕੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਦਿਖਾਈ ਵੀ ਗਈ। ਜਦੋਂ ਇਹ ਸਭ ਕੁਝ ਉਸ ਨਾਲ ਕੀਤਾ ਜਾ ਰਿਹਾ ਸੀ ਤਾਂ ਵੀਡੀਓ ਕਾਲ ਉੱਤੇ ਮੁਲਾਜ਼ਮ ਬਖਸ਼ੀਸ਼ ਸਿੰਘ ਸਭ ਕੁਝ ਦੇਖ ਰਿਹਾ ਸੀ। ਦੱਸਦੇ ਕਿ ਇਸ ਸਾਰੀ ਘਟਨਾ ਤੋਂ ਬਾਅਦ ਜਦ ਉਹ ਪੁਲਿਸ ਥਾਣੇ ਪੁੱਜੇ ਤਾਂ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਇਸ ਤੋਂ ਬਾਅਦ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਜੇਕਰ ਤੁਸੀਂ ਦਰਖਾਸਤ ਦਿੱਤੀ ਤਾਂ ਤੁਹਾਡੀਆਂ ਵੀਡੀਓ ਹੋਰ ਵਾਇਰਲ ਕਰ ਦਿੱਤੀਆਂ ਜਾਣਗੀਆਂ, ਜਿਸ ਤੋਂ ਬਾਅਦ ਉਹਨਾਂ ਨੇ ਪੱਤਰਕਾਰ ਵਾਰਤਾ ਕੀਤੀ ਹੈ। ਪੀੜਤ ਪਰਿਵਾਰ ਨੇ ਕਿਹਾ ਕਿ ਉਹਨਾਂ ਨੂੰ ਕਿਤੇ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਦੇ ਨਾਲ ਕੁੱਟਮਾਰ ਕਰਨ ਅਤੇ ਅਸ਼ਲੀਲ ਵੀਡੀਓ ਬਣਾਉਣ ਵਾਲੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਉਹ ਮੰਗ ਕਰਦੇ ਨੇ। ਦੂਜੇ ਪਾਸੇ ਜਦੋਂ ਇਸ ਮਾਮਲੇ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੰਦਿਆਂ ਐਸਪੀ ਰਣਧੀਰ ਕੁਮਾਰ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਹੋਏਗਾ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਬੇਟਾ ਤੇ ਗੁੱਡੀਆ ਵੀ ਚਲੇ ਗਏ ਸੀ ਤੇ ਉਹ ਚਲੇ ਗਏ ਸੀ ਤੇ ਗੁੜੀਆ ਦੀ ਮਾਂ ਨੂੰ ਪਤਾ ਸੀ ਸਾਰਾ। ਗੁੜੀਆ ਦੀ ਮਾਂ ਨੂੰ ਪਤਾ ਸੀ ਤੇ ਉਹ ਕਾਕਾ ਜਦੋਂ ਗਿਆ ਏ ਤੇ ਸਾਨੂੰ ਇਹ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਪਾਰਟੀ ਤੇ, ਵੱਡੇ ਤੇ। ਵੱਡੇ ਤੇ ਚੱਲਿਆ। ਅਸੀਂ ਰੋਟੀ ਖਾਣ ਵੇਲੇ ਉਹਨੂੰ ਫੋਨ ਕੀਤਾ, ਉਹਨੇ ਕਿਹਾ ਵੀ ਮੈਂ ਇਸ ਤਰ੍ਹਾਂ ਵੀ ਪਾਰਟੀ ਤੇ ਹੈਗਾ। 12:10 ਤੇ ਕੁੜੀ ਦੇ ਭਰਾ ਦਾ ਫੋਨ ਸਾਨੂੰ ਆਇਆ ਏ ਕਿ ਅਮਨ ਕਿੱਥੇ ਆ ਚਾਚੀ? ਅਸੀਂ ਕਿਹਾ ਵੀ ਅਮਨ ਤਾਂ ਇਸ ਤਰ੍ਹਾਂ ਵੱਡੇ ਤੇ ਗਿਆ ਹੋਇਆ ਹੈ। ਉਸ ਤੋਂ ਦੁਬਾਰਾ ਫਿਰ ਸਾਨੂੰ ਕਾਲ ਕਰਤੀ ਕਿ ਅਮਨ ਕਿੱਥੇ ਆ ਚਾਚੀ, ਉਹਦਾ ਸੁੱਚ ਬੰਦ ਆਉਂਦਾ ਪਿਆ। ਮੈਂ ਕਿਹਾ ਕਿ ਮਣੀ, ਸੱਚ ਦੱਸ ਵੀ ਕੀ ਗੱਲ ਹੈ, ਤੂੰ ਇਸ ਵੇਲੇ ਵਾਰ-ਵਾਰ ਫੋਨ ਕਰਦਾ ਪਿਆ ਹੈ? ਕਹਿੰਦਾ ਕਿ ਮੰਮੀ ਨਾਲ ਗੱਲ ਕਰ ਲਾ। ਮੰਮੀ ਨੇ ਜਦੋਂ ਗੱਲ ਕੀਤੀ, ਮੈਨੂੰ ਸਿੱਧਾ ਹੀ ਕਿਹਾ ਕਿ ਭੈਣ ਜੀ, ਵੀ ਅਮਨ ਮੇਰੀ ਕੁੜੀ ਲੈ ਗਿਆ। ਮੈਂ ਕਿਹਾ, ਮੰਜੀ ਭੈਣ, ਤੈਨੂੰ ਕੀ ਪਤਾ ਅਮਨ ਕੁੜੀ ਲੈ ਗਿਆ, ਵੀ ਉਹ ਤਾਂ ਵੱਡੇ ਤੇ ਗਿਆ ਹੋਇਆ। ਕਹਿੰਦੀ ਨਹੀਂ, ਕੁੜੀ ਲੈ ਗਿਆ। ਮੁੜ ਕੇ ਉਹ ਸਾਰੇ ਪਹਿਲੋਂ ਕਹਿੰਦੇ ਸਾਡੇ ਘਰੇ ਆਓ, ਅਸੀਂ ਚੱਲੇ ਸੀ ਤੇ ਮੁੜ ਕੇ ਉਹ ਆ ਗਏ ਸਾਡੇ ਘਰ। ਉਹਨੇ ਨੂੰ ਅਸੀਂ ਗੇਟ ਬੰਦ ਕਰਨ ਲੱਗੇ ਸੀ, ਉਹ ਆ ਗਏ ਸਾਡੇ ਘਰ। ਮੁੜ ਕੇ ਆ ਕੇ ਮੈਨੂੰ ਸਿੱਧਾ ਹੀ ਕਹਿੰਦੀ ਕਿ ਭੈਣ, ਕੁੜੀ ਲੈ ਗਿਆ ਏ, ਕੁੜੀ ਕਹਿੰਦੀ ਸੀ ਕਿ ਮੇਰੀ ਸ਼ਾਦੀ ਕਰ ਦੇ। ਮੈਂ ਕਹਿੰਦੀ ਵੀ ਮੈਂ ਬਦਨਾਮੀ ਤੋਂ ਡਰ ਗਈ ਕਿ ਮੈਂ ਇਹ ਕੰਮ ਨਹੀਂ ਕਰਨਾ। ਮੈਂ ਕਿਹਾ ਵੀ ਤੁਹਾਨੂੰ ਜੋ ਪਤਾ ਸੀ ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ, ਵੀ ਮੈਨੂੰ ਦੱਸ ਦੇ ਤਾਂ ਸਹੀ।
ਕੱਲ ਕਿਸੇ ਦੋਸਤ ਦਾ ਕੋਈ ਫੋਨ ਆਇਆ ਮੈਨੂੰ ਵੀ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ ਵੀਰ ਜੀ, ਤੇ ਤੁਹਾਨੂੰ ਕੋਈ ਮਿਲਣਾ ਚਾਹੁੰਦੇ ਆ ਕੋਈ ਬੰਦੇ। ਤੇ ਉਦੋਂ ਹੀ ਮੇਰੇ ਲਿੰਕ 'ਚ ਕੱਲ ਮੈਨੂੰ ਕੁਝ ਗੱਲਾਂ ਇਹਨਾਂ ਦੀਆਂ ਪਤਾ ਲੱਗੀਆਂ ਕਿ 13-14 ਦੀ ਰਾਤ ਨੂੰ ਕੋਈ 11:30 ਵਜੇ ਦਾ ਟਾਈਮ ਹੋਊਗਾ, ਕੋਈ ਤਿੰਨ ਅਣਪਛਾਤੇ ਬੰਦੇ, ਚਾਰ ਅਣਪਛਾਤੇ ਬੰਦੇ ਇਹਨਾਂ ਦੇ ਘਰੇ ਵੜਦੇ ਆ, ਜਿਨ੍ਹਾਂ ਇਹਨਾਂ ਨੂੰ ਇਹ ਗੱਲ ਬਾਅਦ ਚੋਂ ਪਤਾ ਲੱਗਦੀ ਵੀ ਉਹਦਾ ਕਾਰਨ ਕੀ, ਉਹ ਮੈਂ ਤੁਹਾਨੂੰ ਬਾਅਦ ਚੋਂ ਦੱਸ ਦਿੰਦਾ। ਉਹ ਇਹਨਾਂ ਦੇ ਗੇਟ ਭੰਨ ਦਿੰਦੇ ਆ, ਬਾਰੀਆਂ ਤੋੜ ਕੇ ਅੰਦਰ ਦਾਖਲ ਹੋ ਜਾਂਦੇ ਆ ਤੇ ਇਹਨਾਂ ਨੂੰ ਉਦੋਂ ਹੀ ਕੁੱਟਮਾਰ ਸ਼ੁਰੂ ਕਰ ਦਿੰਦੇ ਆ ਦੋਵਾਂ ਜੀਆਂ ਦੀ। ਤੇ ਕੁੱਟਮਾਰ ਕਰਕੇ ਇਹਨਾਂ ਨੂੰ ਬੰਨ੍ਹਦੇ ਨੇ ਮੂੰਹ ਹੱਥ ਇਹਨਾਂ ਦੇ ਤੇ ਇਹਨਾਂ ਨੂੰ ਗੱਡੀ 'ਚ ਰਾਤ ਨੂੰ ਸੱਟ ਕੇ ਤੇ ਲੈ ਜਾਂਦੇ ਆ। ਪਹਿਲਾਂ ਤਾਂ ਕੋਸ਼ਿਸ਼ ਕਰਦੇ ਇਹਨਾਂ ਨੂੰ ਨਹਿਰ ਦੇ ਵਿੱਚ ਸੱਟਣ ਦੀ ਦੋਵਾਂ ਧਿਰਾਂ ਨੂੰ ਹੀ। ਉਸ ਤੋਂ ਬਾਅਦ ਜਾ ਕੇ ਕੋਟ ਈਸੇ ਖਾਂ ਦੇ ਲਾਗੇ ਕੋਈ ਪਿੰਡ ਆ, ਉੱਥੇ ਉਹ ਬੰਦਾ ਇਹ ਪਛਾਣ ਵੀ ਲੈਣਗੇ ਜਿਨ੍ਹਾਂ ਦੀ ਮੋਟਰ ਤੇ ਲੈ ਕੇ ਗਏ ਰਾਤ ਨੂੰ।
ਇਹ ਕੌਣ ਪਰਿਵਾਰ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਪਿੰਡ ਹਸਤੀ ਵਾਲੇ ਦੇ ਆ। ਤੇ ਉਸ ਤੋਂ ਬਾਅਦ ਜਦੋਂ ਉੱਥੇ ਇਹ ਪਿੱਟੇ ਵੀ ਸਾਡਾ ਕਸੂਰ ਕੀ, ਤੁਸੀਂ ਸਾਡੇ ਨਾਲ ਆਹ ਕਰਨ ਕੀ ਡਏ ਜੇ, ਉਹ ਆਂਦੇ ਵੀ ਸਾਨੂੰ ਪਤਾ ਲੱਗਾ ਵੀ ਸਾਡੀ ਲੜਕੀ ਤੁਹਾਡੇ ਬੇਟੇ ਨਾਲ ਰਹਿ ਰਹੀ ਆ।